ਕੋਈ ਆਪਦੇ ਆਪ ਨੂੰ ਹੁਸ਼ਿਆਰ ਸਮਝਦਾ ਬੰਦਾ ਵੀ ਮੈਂ ਝੂਠ ਬੋਲਤਾ ਜਾਂ ਵੀ ਮੈਂ ਕੋਈ ਗੱਲ ਘੁਮਾਤੀ।
ਮੈਨੂੰ ਪਿੱਛੇ ਐਵੇਂ ਛੱਡ ਕੇ ਆਉਣਾ ਪਿਆ।
ਅੱਛਾ ਜੀ।
ਜੇ ਮੈਂ ਐਸ ਘਰੇ ਆ ਕੇ ਜਿੰਦਰਾ ਖੋਲ੍ਹ ਲਿਆ, ਤਾਂ ਮੇਰੇ ਪਿੱਛੇ ਲੱਗ ਗਿਆ।
ਅੱਛਾ ਜੀ। ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਵਾਗਤ ਹੈ ਜੀ ਇੱਕ ਨਵੀਂ ਵੀਡੀਓ ਦੇ ਵਿੱਚ ਤੇ ਇੱਕ ਨਵੀਆਂ ਗੱਲਾਂ ਬਾਤਾਂ, ਤਜਰਬੇ, ਥੋੜ੍ਹੀ ਹਟ ਕੇ ਵੀਡੀਓ ਆ ਜਿਹੜੀਆਂ ਅਸੀਂ ਪਹਿਲਾਂ ਪਾਉਂਦੇ ਰਹਿੰਦੇ ਹਾਂ। ਇਹ ਨਾਰਮਲ ਗੱਲਬਾਤ, ਜ਼ਿੰਦਗੀ ਦੇ ਤਜਰਬੇ ਆ। ਤੇ ਆਪਾਂ ਪਹੁੰਚੇ ਕਿੱਥੇ ਆ? ਇਹ ਹੈ ਜੀ ਪਿੰਡ ਮੱਲਵਾਲਾ, ਤਹਿਸੀਲ ਤਲਵੰਡੀ ਸਾਬੋ, ਜ਼ਿਲ੍ਹਾ ਬਠਿੰਡਾ। ਤੇ ਜਿਸ ਸ਼ਖਸ ਨਾਲ ਆਪਾਂ ਗੱਲ ਕਰਾਂਗੇ ਜੀ, ਇਹ ਨੇ ਜੀ ਬਾਪੂ ਜੀ ਸਰਦਾਰ ਜਰਨੈਲ ਸਿੰਘ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਬਾਪੂ ਜੀ, ਜ਼ਿੰਦਗੀ ਦੀਆਂ ਗੱਲਾਂ ਬਾਤਾਂ, ਹੋਰ ਤਜਰਬੇ ਸਾਂਝੇ ਕਰਨ ਤੋਂ ਪਹਿਲਾਂ ਆਪਣਾ ਨਾਮ ਤੇ ਸਕੂਲ,
ਮੇਰਾ ਨਾਂ ਹੈਗਾ ਜੀ ਜਰਨੈਲ ਸਿੰਘ।
ਹਾਂਜੀ।
ਗਰੇਵਾਲ ਦਾ ਤਖੱਲਸ ਵੀ ਨਾਲ ਲੱਗਦਾ।
ਹਾਂਜੀ, ਸਰਦਾਰ ਜਰਨੈਲ ਸਿੰਘ ਗਰੇਵਾਲ।
ਹਾਂਜੀ। ਮੇਰੀ ਟੁੱਟਵੀਂ ਜਿਹੀ ਪੜ੍ਹਾਈ ਹੋਈ ਆ।
ਪਿੰਡ ਦਾ ਨਾਮ ਦੱਸ ਦਿਓ ਜੀ ਪਹਿਲਾਂ।
ਪਿੰਡ ਮੇਰਾ ਪਿਛਲਾ ਜਿਹੜਾ ਉਹ ਹੈ ਗਿੱਦੜ।
ਅੱਛਾ ਜੀ।
ਉਦੋਂ ਪਿਛਲਾ ਪਿੰਡ ਆ ਸਾਡਾ ਨਾਰਗਵਾਲ।
ਠੀਕ ਹੈ ਜੀ।
ਹੁਣ ਇੱਥੇ ਮਤਲਬ ਮੇਰੇ ਰਿਸ਼ਤੇਦਾਰ ਨਾ ਹੋਣ ਦੇ ਕਾਰਨ
ਅੱਛਾ ਜੀ।
ਤੇ ਮੈਨੂੰ ਇੱਥੇ ਸਹੁਰੇ ਘਰ ਆਉਣਾ ਪਿਆ।
ਠੀਕ ਹੈ ਜੀ।
ਮੇਰੀ ਮਜਬੂਰੀ ਬਣ ਗਈ।
ਹਾਂਜੀ।
ਕਿਉਂ ਜ਼ਿੰਦਗੀ ਦਾ ਸਾਥ ਛੱਡਣਾ ਬਹੁਤ ਮਾੜੀ ਗੱਲ ਆ।
ਹਾਂਜੀ, ਹਾਂਜੀ।
ਉਹ ਸਾਥ ਨਾ ਛੱਡਣ ਕਰਕੇ ਮੈਨੂੰ ਇੱਥੇ ਆਉਣਾ ਪਿਆ। ਲੋਕ ਤਾਂ ਕਹਿੰਦੇ ਐਸ਼ ਆ, ਮੈਂ ਕਹਿੰਦਾ ਮੈਂ ਕੈਦ ਆ।
ਅੱਛਾ ਜੀ।
ਮੈਂ ਕੈਦ ਵਾਲੇ ਨੂੰ ਕੋਈ ਕੰਮ ਤਾਂ ਹੁੰਦਾ ਨਹੀਂ।
ਅੱਛਾ ਜੀ।
ਰਹਿਣਾ ਉਹਨੇ ਵਿਹਲਾ ਹੀ ਆ।
ਅੱਛਾ ਜੀ।
ਕਿਤੇ ਉੱਧਰ ਜਾ ਵੜਿਆ, ਕਿਤੇ ਉੱਧਰ ਜਾ ਵੜਿਆ, ਕਿਤੇ ਉੱਧਰ ਜਾ ਵੜਿਆ, ਕਿਤੇ ਉੱਧਰ ਜਾ ਵੜਿਆ। ਇਹ ਜਿਹੜੀ ਜ਼ਿੰਦਗੀ ਲੋਕ ਕਹਿੰਦੇ ਆ ਨਾ ਵੀ ਪਰਾਇਆ ਧਨ, ਠੀਕ ਆ, ਮੈਂ ਮੰਨਦਾ ਵੀ ਮੈਨੂੰ ਇਹੋ ਜਿਹੀ ਥਾਂ ਬੈਠਣਾ ਪੈ ਗਿਆ, ਪਰ ਮੇਰੀ ਮਜਬੂਰੀ ਆ।
ਅੱਛਾ ਜੀ।
ਮੈਂ ਆਪਦੇ, ਮੇਰੇ ਬਾਪ ਨੇ ਮੈਨੂੰ ਬਥੇਰੀ ਮਤਲਬ ਜਾਇਦਾਦ ਬਣਾ ਕੇ ਦਿੱਤੀ ਸੀ ਮੇਰੀ ਰੋਟੀ ਖਾਣ ਵਾਸਤੇ।
ਠੀਕ ਹੈ ਜੀ।
ਸਰਦਾਰ ਸੋਹਣ ਸਿੰਘ ਮੇਰੇ ਪਿਤਾ ਜੀ ਦਾ ਨਾਂ ਹੈ।
ਅੱਛਾ ਜੀ।
ਗਰੇਵਾਲ ਸਾਡਾ ਗੋਤ ਆ।
ਹਾਂਜੀ।
ਬਹੁਤ ਕਮਾਈ ਕਰੀ ਆ ਉਹਨਾਂ ਨੇ।
ਠੀਕ ਹੈ ਜੀ।
ਮੈਨੂੰ ਪਿੱਛੇ ਐਵੇਂ ਛੱਡ ਕੇ ਆਉਣਾ ਪਿਆ।
ਅੱਛਾ ਜੀ।
ਜੇ ਮੈਂ ਐਸ ਘਰੇ ਆ ਕੇ ਜਿੰਦਰਾ ਖੋਲ੍ਹ ਲਿਆ, ਤਾਂ ਮੇਰੇ ਪਿੱਛੇ ਲੱਗ ਗਿਆ।
ਅੱਛਾ ਜੀ।
ਕਿਉਂ ਮੇਰੇ, ਅਸੀਂ ਤਿੰਨ ਭਰਾ ਸੀ।
ਠੀਕ ਹੈ ਜੀ।
ਇੱਕ ਦੀ ਮੌਤ ਹੋ ਗਈ।
ਠੀਕ ਹੈ ਜੀ।
ਇੱਕ ਬਾਹਰ ਬੈਠਾ ਇੰਗਲੈਂਡ 'ਚ।
ਅੱਛਾ ਜੀ।
ਉਹ ਤਾਂ ਫਿਰ ਹੁਣ ਅੰਗਰੇਜ਼ਾਂ ਦਾ ਅੰਗਰੇਜ਼ ਹੀ ਆ।
ਅੱਛਾ ਜੀ।
ਤੇ ਮੈਂ ਇੱਥੇ ਮੱਲ ਵਾਲੇ ਬੈਠਾ।
ਇਹ ਜਿਵੇਂ ਤੁਸੀਂ ਅੱਜ ਤੋਂ ਕਿੰਨੇ ਸਾਲ ਪਹਿਲਾਂ ਐਮਏ ਕਰੀ ਹੈ ਨਾ ਜੀ?
ਹੈਂ?
ਐਮਏ ਕਰੀ ਤੁਸੀਂ ਇੰਨੇ ਸਾਲ ਪਹਿਲਾਂ?
ਹਾਂਜੀ, ਹਾਂਜੀ।
ਤੇ ਉਹ ਸਕੂਲ ਕਿਹੜੇ ਤੋਂ ਪਹਿਲਾਂ ਕਰੀ, 8ਵੀਂ 10ਵੀਂ?
ਮੈਂ ਮਲੋਟ ਸੀਗਾ ਜੀ।
ਅੱਛਾ ਜੀ।
ਉਹ ਹੁਣ ਮਤਲਬ ਚਿਰ ਤੇ ਪ੍ਰਾਈਵੇਟ ਸਕੂਲ ਸੀ।
ਅੱਛਾ ਜੀ।
ਉਹ ਜਨੇਜਾ ਕਾਲਜ, ਹਾਂ, ਜਨੇਜਾ ਕਾਲਜ।
ਅੱਛਾ, ਤੇ ਉਹ ਕਾਲਜ ਵਾਲੀ ਪੜ੍ਹਾਈ ਵੀ ਉਹਦੇ ਵਿੱਚ ਹੀ ਸੀ?
ਜਨੇਜਾ। ਹਾਂਜੀ, ਵਿੱਚ ਹੀ ਸੀਗੀ ਸਾਰਾ ਕੁਛ ਹੀ।
ਅੱਛਾ ਜੀ।
ਉੱਥੇ ਜਿਹੜਾ ਬਚਪਨ ਮੇਰਾ ਉੱਥੇ ਕੁਛ ਢਬਾਲੀ ਵੀ ਥੋੜ੍ਹਾ ਚਿਰ, ਬਾਕੀ ਮੈਨੂੰ ਗਾਉਣ ਦਾ ਵੀ ਸ਼ੌਂਕ ਸੀ।
ਅੱਛਾ ਜੀ।
ਥੋੜ੍ਹਾ ਜਿਹਾ ਮੈਂ ਤੁਹਾਨੂੰ ਪੁਰਾਣੀ ਸਾਡੇ ਵੇਲੇ ਦੀ ਕਵਿਸ਼ਰੀ ਮੈਂ ਤੁਹਾਨੂੰ ਸੁਣਾ ਵੀ ਦਿੰਦਾ।
ਸੁਣਾ ਦਿਓ ਜੀ, ਸੁਣਾ ਦਿਓ।
ਸੁਣਾਓ ਜੀ, ਸੁਣਾਓ ਜ਼ਰੂਰ।
600 ਖਾ ਗਿਆ ਸਾਕ ਕਰਾ ਕੇ।
ਅੱਛਾ ਜੀ।
ਮੁੰਡੇ ਕੁੜੀਆਂ ਹੋਰ ਵਿਖਾ ਕੇ।
ਅੱਛਾ ਜੀ।
ਕਿਸੇ ਦਾ ਪੁੱਤ ਕਿਸੇ ਦੀ ਧੀ, ਇਸ ਨੂੰ ਕਹਿੰਦੇ 420।
ਵਾਹ ਜੀ।
ਮਨ ਵਿਚੋਲਾ ਲੈ ਕੇ ਜੰਨ ਚ, ਖੋਟੀ ਆਦਤ ਉਸ ਕਲੰਨ ਚ, ਉੱਥੇ ਬੈਠਾ ਦਾਰੂ ਪੀ, ਇਸ ਨੂੰ ਕਹਿੰਦੇ 420।
ਹਾਂਜੀ। ਅੱਛਾ ਜੀ।
ਚੁਗਲੀ ਕਰਕੇ ਕੁੜਮ ਲੜਾਤੇ, ਵਿਆਹ ਵਿੱਚ ਵੀ ਦੇ ਲੇਖੇ ਪਾਤੇ, ਭੰਨਿਆ ਲਾਊਡ ਸਪੀਕਰ ਵੀ, ਇਸ ਨੂੰ ਕਹਿੰਦੇ 420।
420।
ਘਰੇ ਲਿਜਾ ਕੇ ਦੇਖੀ ਲੜਕੀ, ਦੋਹਾਂ ਧਿਰਾਂ ਦੀ ਜੁੱਤੀ ਖੜਕੀ, ਟਿੱਟਣ ਵਰਗਾ ਰੰਗ ਮਲੀ, ਇਸ ਨੂੰ ਕਹਿੰਦੇ 400।
420।
ਘਰੇ ਲਿਜਾ ਕੇ ਦੇਖਿਆ ਮੁੰਡਾ, ਅੱਖੋਂ ਕਾਣਾ ਬਾਹੋਂ ਟੁੰਡਾ, ਗਿਣ ਕੇ ਛਿੱਤਰ ਮਾਰੇ ਛੀ, ਇਸ ਨੂੰ ਕਹਿੰਦੇ 400।
420।
ਇਹ ਸਾਡੇ ਵੇਲੇ ਤਾਂ ਜੀ ਇਹੋ ਜਿਹਾ ਸੀ।
ਜਿਹੜੇ ਇਹ 420 ਹੈ,
ਲੋਕ ਪਹਿਲਾਂ ਤੋਂ ਹੀ 420 ਕਰਦੇ ਸੀ।
ਜ਼ਿਆਦੇ ਮਤਲਬ ਵੀ ਹੁਸ਼ਿਆਰੀ ਕਰਦਾ ਸੀ, ਉਹਨੂੰ 420 ਕਹਿੰਦੇ ਸੀ ਪਹਿਲਾਂ। ਵੀ ਜਿਹੜੇ ਨੇ ਦੱਸਣਾ ਕੁਛ ਹੋਰ, ਕਮਾਉਣਾ ਕੁਛ ਹੋਰ।
ਝੂਠ ਬੋਲ ਦਿੰਦਾ।
ਬਾਪੂ ਜੀ ਨੇ ਆਪਾਂ ਨੂੰ ਦੱਸਿਆ ਨਾ, ਇਹਨਾਂ ਨੇ ਜੋ ਵੀ ਆਪਾਂ ਨੂੰ ਸੁਣਾਇਆ, ਤੇ ਜਦੋਂ ਇਹਨੂੰ ਪੂਰੀ ਡੂੰਘਾਈ ਨਾਲ ਸੋਚੋਗੇ, ਇਹਦੇ ਤੁਸੀਂ ਅਰਥ ਕੱਢੋਗੇ, ਤੁਹਾਨੂੰ ਆਟੋਮੈਟਿਕ ਪਤਾ ਲੱਗੂਗਾ ਵੀ ਇਹ ਗੱਲ ਦੇ ਵਿੱਚ ਰਸ ਕਿੰਨਾ। ਤੇ ਇਹ ਬੰਦੇ ਉਹੀ ਗੱਲ ਨੂੰ ਸਮਝ ਸਕਦੇ ਆ ਜਿਨ੍ਹਾਂ ਨੂੰ ਇਹਨਾਂ ਗੱਲਾਂ ਦਾ ਗਿਆਨ ਹੈ। ਵੀ ਇਹਨੂੰ ਜਦੋਂ ਤੁਸੀਂ ਦੁਬਾਰੇ ਕਿਤੇ ਸੁਣੋਗੇ ਨਾ, ਤੇ ਜਦੋਂ ਸਾਰੀ ਗੱਲ ਇਹਨੂੰ ਪੜ੍ਹੋਗੇ, ਸੁਣੋਗੇ, ਸਮਝੋਗੇ, ਫਿਰ ਤੁਹਾਨੂੰ ਪਤਾ ਲੱਗੂ ਵੀ ਵਾਕਈ ਬਈ ਗੱਲ ਦੇ ਵਿੱਚ ਕਿਆ ਬਾਤ ਲਿਖੀ।
ਹਾਂ, ਇੱਕ ਹੋਰ ਵੀ ਪੜ੍ਹਿਆ ਸੀ ਜੀ ਮੈਂ ਲਿਖਿਆ ਹੋਇਆ। ਉਹ ਉਦੋਂ ਉਹ ਬੰਦੇ ਨੇ ਲਿਖਿਆ ਵੀ ਜੇ ਕੋਈ ਆਪਦੇ ਆਪ ਨੂੰ ਹੁਸ਼ਿਆਰ ਸਮਝਦਾ ਬੰਦਾ, ਵੀ ਮੈਂ ਝੂਠ ਬੋਲਤਾ ਜਾਂ ਮੈਂ ਕੋਈ ਗੱਲ ਘੁਮਾਤੀ, ਤੇ ਉਹਦੀ ਘੁਮਾਈ ਹੋਈ ਗੱਲ ਮਤਲਬ ਸਹੀ ਹੋਣ ਲੱਗ ਜੇ, ਵੀ ਕੋਈ 5, 7, 10 ਗੱਲਾਂ ਉਹਨੂੰ ਐਂ ਲੱਗ ਜੇ ਵੀ ਫਲਾਨੇ ਥਾਂ ਮੈਂ ਆਹ ਸ਼ਾਇਰੀ ਦਿਖਾਈ ਸੀ ਤੇ ਉਹ ਚੀਜ਼ ਐਂ ਹੋ ਗਈ, ਉੱਥੇ ਮੈਂ ਐਂ ਕਰਿਆ ਸੀ, ਐਂ ਹੋ ਗਿਆ, ਵੀ ਮੇਰੀਆਂ ਸਕੀਮਾਂ ਵੀ ਦਿਮਾਗ ਦੀਆਂ ਵੀ ਸਹੀ ਹੁੰਦੀਆਂ ਜਦੋਂ ਬੰਦੇ ਨੂੰ ਐਂ ਲੱਗਣ ਲੱਗ ਜੇ। ਤਾਂ ਕਹਿੰਦਾ ਵੀ ਉਹ ਐਂ ਮੰਨੋ ਵੀ ਉਹ ਆਪਦੇ ਰੂਲ ਰੈਗੂਲੇਸ਼ਨ ਜਿਹੜੇ ਜਿਵੇਂ ਬੰਦਾ ਕਹਿੰਦੇ ਆਪਾਂ, ਵੀ ਉਹ ਚੀਜ਼ ਤੋਂ ਭਟਕ ਗਿਆ।
ਤੇ ਉਹਦੀ ਘੁਮਾਈ ਹੋਈ ਗੱਲ ਮਤਲਬ ਸਹੀ ਹੋਣ ਲੱਗ ਜੇ, ਵੀ ਕੋਈ 5, 7, 10 ਗੱਲਾਂ ਉਹਨੂੰ ਐਂ ਲੱਗ ਜੇ ਵੀ ਫਲਾਣੇ ਥਾਂ ਮੈਂ ਆਹ ਸ਼ਾਇਰੀ ਦਿਖਾਈ ਸੀ ਤੇ ਉਹ ਚੀਜ਼ ਐਂ ਹੋ ਗਈ, ਉੱਥੇ ਮੈਂ ਐਂ ਕਰਿਆ ਸੀ, ਐਂ ਹੋ ਗਿਆ, ਵੀ ਮੇਰੀਆਂ ਸਕੀਮਾਂ ਵੀ ਦਿਮਾਗ ਦੀਆਂ ਵੀ ਸਹੀ ਹੁੰਦੀਆਂ ਜਦੋਂ ਬੰਦੇ ਨੂੰ ਐਂ ਲੱਗਣ ਲੱਗ ਜੇ। ਤਾਂ ਕਹਿੰਦਾ ਵੀ ਉਹ ਐਂ ਮੰਨੋ ਵੀ ਉਹ ਆਪਦੇ ਰੂਲ ਰੈਗੂਲੇਸ਼ਨ ਜਿਹੜੇ ਜਿਵੇਂ ਬੰਦਾ ਕਹਿੰਦੇ ਆਪਾਂ ਵੀ ਉਹ ਚੀਜ਼ ਤੋਂ ਭਟਕ ਗਿਆ।